ਟਾਂਡਾ ਉੜਮੁੜਤ ਕੁਝ ਕਿਲੋਮੀਟਰ ਦੂਰ ਨੈਸ਼ਨਲ ਹਾਈਵੇ ਤੇ ਪੈਂਦੇ ਅੱਡਾ ਖੁੱਡਾ ਵਿਖੇ ਚਾਰ ਗੱਡੀਆਂ ਆਪਸ ਵਿੱਚ ਟਕਰਾਉਣ ਕਾਰਨ ਤਿੰਨ ਜ਼ਖਮੀ ਨਗਿਮਤ ਇਹ ਰਹੀ ਕਿ 60 ਸਵਾਰੀਆਂ ਨਾਲ ਪਰਿਵਸ ਦਾ ਵੀ ਟਕਰਾਅ ਹੋਣ ਦੇ ਬਾਵਜੂਦ ਸਵਾਰੀਆਂ ਵਾਲ-ਵਾਲ ਬਚੀਆਂ ਤੇ ਜਿਨ੍ਹਾਂ ਨੇ ਉਸ ਸੱਚੇ ਪਾਤਸ਼ਾਹ ਦਾ ਕੋਟਨ-ਕੋਟ ਸ਼ੁਕਰਾਨਾ ਕੀਤਾ ਇਸ ਸਾਰੀ ਘਟਨਾ ਸੀਸੀਟੀ ਕੈਮਰੇ ਵਿੱਚ ਕੈਦ ਹੋ ਗਈ ਐਕਸੀਡੈਂਟ ਦਾ ਐਕਸੀਡੈਂਟ ਦਾ ਕਾਰਨ ਆਇਆ ਜੀ ਮੈਂ ਸਵਾਰੀ ਚੱਕ ਕੇ ਥੁਰ ਚੱਲਿਆ ਸੀਗਾ ਹਜੇ ਜਿਹੜੀ ਪਿੱਛੋਂ ਗੱਡੀ ਆ ਰਹੀ ਸੀਗੀ ਮੇਰੇ ਬਰਾਬਰ ਇੱਕ ਉਹ ਮੈਨੂੰ ਕ੍ਰਾਸ ਕਰ ਰਹੀ ਸੀਗੀ ਮੈਂ ਆਪੀ ਲੇਨ ਚ ਜਾ ਰਹੀ ਸੀ ਜੇ 30 35 ਸਪੀਡ ਤੇ ਉਧਰੋਂ ਗੱਡੀ ਆਈ ਆਊਟ ਆਫ ਕੰਟਰੋਲ ਹੋ ਕੇ ਉਹਨੇ ਆ ਕੇ ਪਹਿਲਾਂ ਇਹਨੂੰ ਟੱਕਰ ਮਾਰੀ ਫੇਰ ਮੇਰੀ ਬੱਸ ਤੇ ਲੱਗੀ ਕੌਣ ਸੀ ਗੱਡੀ ਆਪਕੀ ਇਹ ਯਾਰ ਸੁਣਵਾ ਦੇ ਐਕਸੀਡੈਂਟ ਦਾ ਕਾਰਨ ਕੀ ਹੋਇਆ ਸਰ ਬ੍ਰੇਕ ਫੇਲ ਹੋ ਗਏ ਸਰ ਇਸੇ ਕਰਕੇ ਸਾਨੂੰ ਤਕਰੀਬ ਤੇ ਸਾਨੂੰ ਫੋਨ ਰਾਹगिरਨੇ ਫੋਨ ਕੀਤਾ ਜੀ ਕਿ ਥੋਡੇ ਦੇ ਲੱਗੇ ਕੋਈ ਵਾਨ ਟਕਰਾ ਗਿਆ ਜੀ ਗੱਡੀਆਂ 'ਚ ਗੱਡੀਆਂ ਵੱਜ ਗਈਆਂ ਜੀ ਜਦੋਂ ਅਸੀਂ ਇੱਥੇ ਆਏ ਤਾਂ ਚਾਰ ਗੱਡੀਆਂ ਦਾ ਟੱਕਰਾ ਹੋਇਆ ਸੀਗਾ ਜੀ ਆਪਸ ਵਿੱਚ ਜਦੋਂ ਅਸੀਂ ਡਰਾਈਵਰ ਨੂੰ ਪੁੱਛਿਆ ਵੀ ਕੀ ਗੱਲ ਹੋਈ ਹੈ ਤਾਂ ਡਰਾਈਵਰ ਕਹਿੰਦਾ ਜੀ ਮੀਂਹ ਪੈਂਦਾ ਸੀਗਾ ਮੀਂਹ ਦੇ ਵਿੱਚ ਸਾਨੂੰ ਮੈਨੂੰ ਕੋਈ ਪਤਾ ਨਹੀਂ ਚੱਲਿਆ ਕਿ ਕੀ ਹੋ ਗਿਆ ਜੀ ਜਾਂ ਮੇਕੋ ਸਪੀਡਰ ਨੂੰ ਹੋ ਗਿਆ ਜੀ ਮੈਂ ਇਧਰ ਨੂੰ ਖਾਲੀ ਜਗ੍ਹਾ ਦੇਖੀ ਖਾਲੀ ਜਗ੍ਹਾ ਦੀ ਵਜ੍ਹਾ ਨਾਲ ਮੈਂ ਇਧਰ ਨੂੰ ਮੋੜ ਦਿੱਤੀ ਜੀ ਉਧਰੋਂ ਆਪਣੇ ਟਾਂਡੇ ਵੱਲ ਤੋਂ ਟੈਂਟਰ ਆਉਂਦਾ ਸੀਗਾ ਉਹਦੇ ਨਾਲ ਟਕਰਾ ਗਿਆ ਜੀ ਕਾਰ ਆਲਰੇਡੀ ਪਹਿਲੇ ਖੜੀ ਸੀ ਜਿੱਥੇ ਉਹ ਟੈਂਟਰ ਟਰੱਕ ਕਾਰ ਦੇ ਉੱਤੇ ਪੈ ਗਿਆ ਸੀ ਪਿੱਛੇ ਰੋਡਵੇਜ ਦੀ ਬੱਸ ਆਉਂਦੀ ਜਦੋਂ ਰੋਡਵੇਜ ਦੀ ਬੱਸ ਨੇ ਦੇਖਿਆ ਕਿ ਟੈਂਟਰ ਜਿਹੜੀਆਂ ਆਪਸ ਵਿੱਚ ਵੱਜੀਆਂ ਉਹਨੇ ਬ੍ਰੇਕ ਲਾਉਣ ਦੀ ਕੋਸ਼ਿਸ਼ ਕੀਤੀ ਫਿਰ ਵੀ ਥੋੜੀ ਜਹੀ ਹੁਣ ਗੱਡੀ ਜਿਹੜੀ ਹੈ ਟੈਂਟਰ ਦੇ ਨਾਲ ਟਕਰਾ ਗਈ ਪਿੱਛੇ ਡਾਂਲੇ ਦੇ ਨਾਲ ਜਿਹੜਾ ਕਿ ਕਿਸੇ ਨੂੰ ਵੀ ਕੋਈ ਝੋਟ ਨਹੀਂ ਆਈ ਮਾਮੂਲੀ ਛੋਟਾਂ ਲੱਗੀਆਂ ਜਿਨ੍ਹਾਂ ਨੂੰ ਅਸੀਂ ਫਸਟ ਹੈਲਪ ਦੇ ਕੇ ਦੋਨੋਂ ਹਸਪੀਟਲ ਟਾਂਡੇ ਭਜਾਇਆ ਤੇ ਉਹਨਾਂ ਨੂੰ ਫਸਟ ਹੈਲਪ ਦੇ ਕੇ ਟੋਟਲ ਕਿੰਨੀਆਂ ਗੱਡੀਆਂ ਲੱਗੀਆਂ ਜੀ ਚਾਰ